उधर, उधर, उधर।
पढ़ लीजिए, पढ़िए तो ऊपर से।
ਤੇ ਇਹਦੇ ਨਾਲ ਉਸ ਤੋਂ ਇਲਾਵਾ ਤੁਸੀਂ ਕਿਤੇ ਨੌਕਰੀ ਜੁਆਇਨ ਕਰਨੀ ਹੈ ਪਹਿਲ ਦੇ ਆਧਾਰ ਤੇ। ਕੋਈ ਵੀ FIR lodge ਹੁੰਦੀ, ਭਾਵੇਂ ਲੜਾਈ ਝਗੜੇ ਦੀ, ਭਾਵੇਂ ਚੋਰੀ ਦੀ, ਭਾਵੇਂ ਐਕਸੀਡੈਂਟ ਦੀ, ਭਾਵੇਂ ਨਸ਼ੇ ਦੀ, ਭਾਵੇਂ ਖੋਹ ਦੀ। ਤੇ ਕਿ ਜਿੰਨੇ ਵੀ ਅੰਡਰ ਏਜ ਬੱਚੇ ਬੈਠੇ ਆ, ਅਗਰ ਤੁਸੀਂ ਸਕੂਟਰ ਮੋਟਰਸਾਈਕਲ ਚਲਾ ਰਹੇ ਆ, ਇਹਨਾਂ ਦੇ ਇਲਾਵਾ ਜਿੰਨੇ ਡਰਾਈਵਰ, ਕੰਡਕਟਰ ਜਾਂ ਹੋਰ ਵੀ ਕੋਈ ਬੈਠਿਆ, ਤੇ ਉਹਨਾਂ ਦੇ ਵੀ ਆਪਣੇ ਬੱਚੇ, ਕੋਈ ਨਾ ਕੋਈ ਛੋਟਾ ਭੈਣ ਭਰਾ, ਕਿਸੇ ਦਾ ਬੱਚਾ ਜਿਹੜਾ ਅੰਡਰ ਏਜ ਹੈ, ਤੇ ਉਹਦੇ ਤਹਿਤ ਕਿਹੜਾ ਕਿਹੜਾ ਆਪਾਂ ਵਹੀਕਲ ਚਲਾ ਸਕਦੇ ਹਾਂ। 50 ਸੀਸੀ ਤੋਂ ਘੱਟ ਹੋਏਗੀ, ਉਹ ਵਾਹਨ ਚਲਾ ਸਕਦੇ ਹਾਂ। ਕਈ ਬੱਚੇ ਸਕੂਲ ਦੇ ਵਿੱਚ ਐਕਟਿਵਾ, ਅਗਰ ਪੁੱਛਿਆ ਜਾਏ ਜਨਰਲ ਨੌਲੇਜ ਦੇ ਤੌਰ ਤੇ, ਬੁਲਟ ਮੋਟਰਸਾਈਕਲ ਜਿਹੜਾ, ਦੇਖੋ, ਡਰਾਈਵਿੰਗ ਲਾਇਸੈਂਸ 16 ਸਾਲ ਦੀ ਉਮਰ ਵਾਲਾ, ਔਰ ਤੁਸੀਂ ਚਲਾ ਰਹੇ ਹੋ ਬੁਲਟ ਮੋਟਰਸਾਈਕਲ, ਤੁਹਾਡੇ ਤੋਂ ਕੋਈ ਗਲਤੀ ਹੋ ਗਈ, ਤੁਸੀਂ ਕੋਈ ਇੰਸ਼ੋਰੈਂਸ ਤੋਂ ਕਲੇਮ ਲੈਣਾ ਚਾਹੇ, ਕੋਰਟ ਦੇ ਵਿੱਚ ਕੋਈ ਹੋਰ ਮੁਕੱਦਮਾ ਜਾਂ ਕੁਝ ਹੋਰ। ਜਿਹੜੇ ਰੋਡ ਸਾਈਨ ਸੜਕਾਂ ਤੇ ਲੱਗੇ ਹੁੰਦੇ ਨੇ, ਇਹਨਾਂ ਰੋਡ ਸਾਈਨਾਂ ਦਾ ਸਾਡਾ ਟੈਸਟ ਹੋਏਗਾ। ਟੈਸਟ ਹੋਣ ਤੋਂ ਬਾਅਦ 10 ਨੰਬਰ ਦਾ ਟੈਸਟ ਹੋਏਗਾ ਤੇ ਜਿਸ ਬੱਚੇ ਦੇ 6-7 ਨੰਬਰ ਹੋਣਗੇ, ਲਰਨਿੰਗ ਲਾਇਸੈਂਸ ਬਣ ਜਾਏਗਾ। ਹੁਣ ਲਰਨਿੰਗ ਲਾਇਸੈਂਸ ਦੇ ਨੀਚੇ ਇੱਕ ਵਾਰਨਿੰਗ ਲਿਖੀ ਹੁੰਦੀ ਹੈ। ਅਸੀਂ ਬਹੁਤ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਰੋਕਦੇ ਹਾਂ, ਹਾਂਜੀ, ਸਾਡੇ ਕੋਲ ਡਰਾਈਵਿੰਗ ਲਾਇਸੈਂਸ ਹੈਗਾ, ਦਿਖਾਓ।
ਫਸਟ ਏਡ ਦਾ ਮਤਲਬ ਕੀ ਹੈ? ਡਾਕਟਰ ਦੇ ਆਉਣ ਤੋਂ ਪਹਿਲਾਂ ਜਾਂ ਡਾਕਟਰ ਦੇ ਕੋਲ ਜਾਣ ਤੋਂ ਪਹਿਲਾਂ ਜੋ ਉਪਲਬਧ ਸਾਧਨ ਹੈ ਮੌਕੇ ਤੇ, ਜੇਕਰ ਵਿਦ ਫਸਟ ਏਡ ਪਹੁੰਚਾਉਂਦੇ ਹੋ ਤਾਂ 90% ਜਾਨਾਂ ਬਚਾਈ ਜਾ ਸਕਦੀ ਹੈ। ਕਰਨੇ ਜੋ ਅਣਜਾਣ ਪਣੇ ਚ ਕਰਦੇ ਆ। ਜੇਕਰ ਮਤਲਬ ਇੱਕ ਜਨਰਲ ਜਿਹੀ ਗੱਲ ਹੈ, ਸਕੂਲ ਦਾ ਨਾਮ ਨਹੀਂ ਲਊਂਗਾ ਮੈਂ, ਇੱਕ ਚੰਡੀਗੜ੍ਹ ਦੇ ਕੋਈ ਸਕੂਲ ਦਾ ਹਾਲ ਦਿਓ। ਸਭ ਤੋਂ ਪਹਿਲਾਂ ਥੋੜਾ ਜਾਂ ਤਾਂ ਪੱਟ ਤੇ ਰੱਖ ਕੇ ਗੋਦੀ 'ਚ, ਜਾਂ ਥੋੜਾ ਏਦਾਂ ਸਹਾਰਾ ਦੇ ਕੇ ਫੇਰ ਹੀ ਪਾਉਂਦੇ ਹੋ ਨਾ। ਦੇਖ ਲਓ, ਸਾਰੇ ਬੈਠੇ ਆ, ਸਮਝਾਉਣ ਨਾਲ ਘੱਟ ਸਮਝੋਗੇ। ਜੋ ਸਾਹ ਲਈ ਹੈ, ਸਾਹ ਭਰ ਦਿਓ। ਅਗਰ ਤੁਹਾਨੂੰ ਨਹੀਂ ਦੇ ਪਾ ਰਹੇ ਹੋ, ਕੁਝ ਇਸ ਤਰ੍ਹਾਂ ਦੀ ਕੰਡੀਸ਼ਨ ਹੈ, ਕੋਈ ਕੱਪੜਾ, ਕੋਈ ਬੈਰੀਅਰ ਇਸ ਤਰ੍ਹਾਂ ਦਾ ਇਸਤੇਮਾਲ ਕਰ ਸਕਦੇ ਹੋ। ਇਸ ਤਰੀਕੇ ਨਾਲ। ਅਗਰ ਤੁਸੀਂ ਫੇਰ ਵੀ ਕੰਫਰਟੇਬਲ ਨਹੀਂ ਹੋ, ਕੋਵਿਡ ਦੇ ਅੰਦਰ ਗਾਈਡਲਾਈਨ ਆਈ ਸੀ ਕਿ ਮਾਊਥ ਟੂ ਮਾਊਥ ਰੈਸਪੀਰੇਸ਼ਨ ਨਹੀਂ ਦੇ ਸਕਦੇ, ਫਿਰ ਡਾਇਰੈਕਟਲੀ 100 ਟੂ 120 ਚੈਸਟ ਕੰਪਰੈਸ਼ਨ ਦਿਓ।
ਡਰਾਈਵਰ ਓਵਰ ਸਪੀਡ ਗੱਡੀ ਚਲਾ ਰਿਹਾ ਜਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਰੋਂਗ ਗੱਡੀ ਚਲਾ ਰਿਹਾ, ਤਾਂ ਤੁਸੀਂ ਆਪਣੇ ਪ੍ਰਿੰਸੀਪਲ ਸਰ ਨੂੰ ਦੱਸਣਾ ਕਿ ਸਰ, ਅੱਜ ਇਹਨਾਂ ਨੇ ਉੱਥੋਂ ਰੋਂਗ ਗੱਡੀ ਲੈ ਕੇ ਗਏ ਜਾਂ ਉਹਨਾਂ ਨੇ ਇੱਥੋਂ ਰੈੱਡ ਲਾਈਟ ਜੰਪ ਕੀਤੀ ਹੈ। ਸੋ ਆਪਾਂ ਸਾਰਿਆਂ ਨੂੰ ਰਲ ਕੇ ਇਹ ਸਮਝਣਾ ਪਊਗਾ ਕਿ ਆਪਾਂ ਟ੍ਰੈਫਿਕ ਦੇ ਨਿਯਮਾਂ ਦੀ ਜਿਹੜੀ ਪਾਲਣਾ ਕਰਨੀ ਹੈ, ਆਪਣੀ ਸੇਫਟੀ ਲਈ ਕਰਨੀ ਹੈ। ਸੋ ਅਸੀਂ ਸਕੂਲਾਂ ਕਾਲਜਾਂ 'ਚ ਜਾ ਕੇ ਬੱਚਿਆਂ ਨੂੰ ਵੀ ਇਹ ਦੱਸਦੇ ਹਾਂ ਕਿ ਤੁਸੀਂ ਘਰ ਕਾਲ ਆਈ ਵੀ ਅੱਜ ਐਕਸੀਡੈਂਟ ਹੋਇਆ, ਵੀ ਸਰ ਮੈਂ ਬਚਿਆ, ਮੇਰੇ ਬੱਚੇ ਨੇ ਸਕੂਲ 'ਚ ਤੁਹਾਡੇ ਤੋਂ ਲੈਕਚਰ ਸੀ ਤੁਹਾਡਾ, ਅਸੀਂ ਸੁਣਿਆ। ਉਹਨਾਂ ਨੇ ਦੱਸਿਆ ਕਿ ਬੱਚਿਆਂ ਨੂੰ ਅਸੀਂ ਦੱਸਦੇ ਹਾਂ ਕਿ ਤੁਸੀਂ ਜੇ ਮੰਨ ਲਓ ਕਿਸੇ ਵਿਆਹ ਸ਼ਾਦੀ 'ਚ ਚੱਲ ਗਏ, ਤੁਹਾਡੇ ਡਰਾਈਵਰ, ਜੇ ਤੁਹਾਡੇ ਫਾਦਰ ਸਾਹਿਬ ਡਰਾਈਵਿੰਗ ਕਰ ਰਹੇ ਆ, ਉਹਨਾਂ ਨੇ ਨਸ਼ਾ ਕਰ ਲਿਆ, ਚਾਬੀ ਕੱਢ ਲਓ ਤੇ ਘਰੋਂ ਦੂਸਰੇ ਮੈਂਬਰ ਨੂੰ ਬੁਲਾਓ। ਜੇ ਗੱਡੀ 'ਚ ਬੈਠੇ ਆ ਬੱਚੇ, ਤੁਸੀਂ ਕਹੋ ਵੀ ਅਸੀਂ ਤਾਂ ਜਾਣਾ ਨਹੀਂ ਪਾਪਾ, ਜੇ ਸੀਟ ਬੈਲਟ ਨਹੀਂ ਲਗਾਈ, ਕਿਉਂਕਿ ਸੀਟ ਬੈਲਟ ਦਾ ਪਤਾ ਹੋਣਾ ਚਾਹੀਦਾ। ਜਿਹੜੀ ਹੈਡਰੈਸਟ ਆ, ਉਹਨੂੰ ਕੱਢ ਕੇ ਮੈਂ ਬਹੁਤ ਸਾਰੇ ਲੋਕ ਨਵੇਂ ਜਿਹੜੇ ਨਵੀਂ ਉਮਰ ਦੇ ਬੱਚੇ ਆ, ਉਹ ਤਾਂ ਅਕਸਰ ਮੈਂ ਦੇਖਿਆ ਹੈਡਰੈਸਟ ਕੱਢ ਕੇ ਸੀਟਾਂ ਦੇ ਪਿੱਛੇ ਰੱਖੀਆਂ ਹੁੰਦੀਆਂ। ਜਦੋਂ ਵੀ ਕਿਤੇ ਐਕਸੀਡੈਂਟ ਹੁੰਦਾ, ਉਹ ਸਾਡੀ ਸਭ ਤੋਂ ਜ਼ਿਆਦਾ ਮਦਦ ਕਰਦੇ ਆ। ਅਚਾਨਕ ਐਕਸੀਡੈਂਟ ਹੁੰਦਾ, ਨਹੀਂ ਤਾਂ 3 4 ਜਿਹੜਾ ਮਣਕਾ ਅਕਸਰ ਟੁੱਟ ਜਾਂਦਾ। ਮੈਂ ਡੀਐਸਪੀ ਕਰਨੈਲ ਸਿੰਘ, ਜ਼ਿਲ੍ਹਾ ਮੋਹਾਲੀ। ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਦੀਪਕ ਜੀ ਦੇ ਦਿਸ਼ਾ ਨਿਰਦੇਸ਼, ਜੋ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਸੜਕ ਸੁਰੱਖਿਆ ਮੰਥ ਮਨਾਇਆ ਜਾ ਰਿਹਾ, ਉਹਦੇ ਸਬੰਧ ਵਿੱਚ ਔਰ ਰੋਜ਼ਾਨਾ ਹੀ ਸਾਡੇ ਸਕੂਲਾਂ ਵਿੱਚ, ਕਾਲਜਾਂ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਔਰ ਜਿਹੜੀਆਂ ਗੱਡੀਆਂ ਦੇ ਉੱਤੇ ਬੈਨਰ ਲਗਾ ਕੇ ਅਨਾਉਂਸਮੈਂਟ ਰਾਹੀਂ ਵੀ। ਸੋ ਉਸ ਲੜੀ ਦੇ ਤਹਿਤ ਅੱਜ ਇਸ ਸਕੂਲ ਦੇ ਵਿੱਚ ਆ ਕੇ ਸਟੇਟ ਟਰਾਂਸਪੋਰਟ ਅਫਸਰ, ਆਰਟੀਓ ਸਾਹਿਬ ਔਰ ਸਾਰੇ ਡਿਪਾਰਟਮੈਂਟ ਵੱਲੋਂ ਇਹ ਮਿਲ ਕੇ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਜਿਹੜੇ ਕਿ ਵੱਧ ਤੋਂ ਵੱਧ ਇਹਦੇ ਵਿੱਚ ਜਿਹੜੇ ਡਰਾਈਵਰ ਆ, ਡਰਾਈਵਰ ਵੀਰਾਂ ਨੂੰ, ਕਿਉਂਕਿ ਬੱਚਿਆਂ ਦੀ ਸੁਰੱਖਿਆ ਲਈ ਇਹਨਾਂ ਨੂੰ ਸਪੈਸ਼ਲ ਜਿਹੜਾ ਉਹ ਸੈਮੀਨਾਰ ਰੱਖਿਆ ਕਿ ਤੁਸੀਂ ਬੱਚਿਆਂ ਦੀ ਕਿਵੇਂ ਸੁਰੱਖਿਆ ਰੱਖਣੀ ਹੈ, ਆਪਣੀਆਂ ਗੱਡੀਆਂ ਨੂੰ ਕਿਸ ਤਰ੍ਹਾਂ ਪੂਰੇ ਡਾਕੂਮੈਂਟ
ਬੱਚਿਆਂ ਨੂੰ
ਬੱਚਿਆਂ ਨੂੰ ਕਿਸ ਤਰ੍ਹਾਂ ਸੁਰੱਖਿਅਤ ਰੱਖਿਆ ਜਾਏ ਔਰ ਖੁਦ ਵੀ ਇਹ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਇਹਨਾਂ ਨੂੰ ਕਰਨ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਗੱਡੀਆਂ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਰੱਖਣਾ, ਕਿੰਨੇ ਬੱਚੇ ਉਹਦੇ 'ਚ ਹੋਣੇ ਚਾਹੀਦੇ ਆ। ਸੋ ਟ੍ਰੈਫਿਕ ਦੇ ਬਾਰੇ ਵੱਖ-ਵੱਖ ਉਹਨਾਂ ਨੂੰ ਉਹਨਾਂ ਬਾਰੇ ਅਵੇਅਰ ਕੀਤਾ ਗਿਆ।
ਕਿੰਨਾ ਸਹਾਇਕ ਰਿਹਾ ਇਹ?
ਦੇਖੋ, ਇਹ ਬਹੁਤ ਵਧੀਆ ਉਪਰਾਲਾ। ਲੋਕੀ ਸਾਨੂੰ ਆਪ ਆ ਕੇ ਦੱਸਦੇ ਕਿ ਜਿਹੜੇ ਸਕੂਲਾਂ ਕਾਲਜਾਂ 'ਚ ਜਾਂ ਟਰੱਕ ਯੂਨੀਅਨ, ਟੈਂਪੂ ਯੂਨੀਅਨ ਜਾ ਕੇ ਤੁਸੀਂ ਕਰਦੇ ਆ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਇਹਦੇ ਨਾਲ ਬਹੁਤ ਹੀ ਅਵੇਅਰ ਹੋ ਰਹੇ ਲੋਕ, ਤਾਂ ਕਿ ਜਾਗਰੂਕ ਹੋਣਗੇ ਲੋਕਾਂ ਨੂੰ। ਬਹੁਤ ਸਾਰੇ ਲੋਕ ਤਾਂ ਐਂ ਸੋਚਦੇ ਆ ਵੀ ਸ਼ਾਇਦ ਪੁਲਿਸ ਦੇ ਡਰ ਤੋਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ, ਪਰ ਹੁਣ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਕਿ ਆਪਣੀ ਸੁਰੱਖਿਆ ਲਈ ਕਰਨੀ।
26 ਤੋਂ ਕੈਮਰੇ ਵੀ ਆਉਣ?
ਹਾਂਜੀ, ਉਹ ਕੈਮਰੇ ਔਨ ਹੋ ਰਹੇ ਆ ਔਰ ਉਹ ਮੈਂ ਅਪੀਲ ਕਰ ਰਿਹਾ ਕਿ ਸਾਨੂੰ ਸਾਰਿਆਂ ਨੂੰ ਆਪਣੇ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ, ਜਿਸ ਤਰ੍ਹਾਂ ਕਿ ਰੈੱਡ ਲਾਈਟ ਤੇ ਰੁਕਣਾ ਚਾਹੀਦਾ, ਨਹੀਂ ਰੁਕੋਗੇ ਤੇ ਘਰ ਹੀ ਚਲਾਨ ਆ ਜਾਏਗਾ। ਜੈਬਰਾ ਕ੍ਰਾਸਿੰਗ ਤੇ ਪਿੱਛੇ ਹਟ ਕੇ ਰਹਿਣਾ ਚਾਹੀਦਾ। ਬਹੁਤ ਸਾਰੇ ਲੋਕ ਆ ਗੱਡੀਆਂ ਉਸ ਤੇ ਚੜ੍ਹਾਉਂਦੇ, ਉਹ ਵੀ ਚਲਾਨ ਘਰ ਹੀ ਆ ਜਾਇਆ ਕਰਨਗੇ।
ਕਦ ਤੋਂ ਸ਼ੁਰੂ ਹੋਈ?
ਇਹ 26 ਤਰੀਕ ਤੋਂ ਸ਼ੁਰੂ ਹੋਣ ਦੀ।
ਮੋਹਾਲੀ 'ਚ? ਮੋਹਾਲੀ 'ਚ?
ਜੀ, ਜੀ, ਮੋਹਾਲੀ।
मेरा नाम रिति है और आज मैं Lawrence Public Senior Secondary School में 8th standard की स्टूडेंट हूँ, मोहाली में पढ़ती हूँ। तो आज हमें मतलब इस सेमिनार में रोड सेफ्टी के बारे में बताया गया है और मतलब कि हम किस फर्स्ट एड और बारे में बताया गया है। इसमें मतलब कि अगर जैसे किसी को भी चोट लगती है तो हमें पहले उसको स्टॉप, मतलब ब्लीडिंग स्टॉप करने की कोशिश करनी चाहिए और अगर किसी को सांस लेने में दिक्कत होती है तो हमें CPR देना चाहिए ताकि उसकी जान जल्दी बच सके और माइनर चोट्स को कवर अप किया जल्दी जा सके।
और फिर उसको फर्दर हॉस्पिटल के लिए।
हेलो, मेरा नाम गुरसीरत है एंड मैं लॉरेंस स्कूल में पढ़ती हूँ। आज हमारे स्कूल में एक सेमिनार लगा था रोड सेफ्टी एंड जब किसी को ऐसे चोट लग जाए तो हमें क्या करना चाहिए। तो उसमें हमें पता चला कि जब भी ऐसा कुछ होता है, हमें बिल्कुल भी घबराना नहीं चाहिए, सीधा हॉस्पिटल लेके जाना चाहिए और जल्दी से जल्दी उस बंदे को माइनर चोट से रिकवर करने की कोशिश करनी चाहिए। और हमें अगर ब्लीडिंग ज़्यादा हो रही है तो हमें लाइक मेडिसिन्स दे के, बीटाडीन वगैरह लगा के फर्स्ट एड सबसे पहले करनी चाहिए। हमें अपना फर्स्ट एड बॉक्स हमेशा अपने कार या जिस भी व्हीकल में हम जा रहे हैं वहाँ रखना चाहिए। और अगर सांस भी लेने में प्रॉब्लम हो रही है तो फटाफट से CPR करना बहुत ज़रूरी है, जिस कारण पेशेंट की जान बच सके।
Thank you. Kaur.
ਬੋਲੋ।
ਸਰ, ਸਾਨੂੰ ਇਹ ਪਤਾ ਲੱਗਾ ਕੋਈ ਜ਼ਖਮੀ ਹੋ ਜਾਏ, ਕੁਛ ਹੋ ਜਾਏ ਤਾਂ ਉਹਨੂੰ ਫਟਾਫਟ ਪਹਿਲੇ ਚੈੱਕ ਕਰੋ, ਉਹਦੀ ਕੰਡੀਸ਼ਨ ਕੀ ਆ, ਫਿਰ ਉਹਨੂੰ ਲੈ ਕੇ ਜਾਓ ਹਸਪੀਟਲ ਫਟਾਫਟ।
ਹੋਰ?
ਮੈਡੀਸਨ ਵਗੈਰਾ ਦਿਓ ਜੇ ਆਪਾਂ ਦੇ ਸਕਦੇ ਹਾਂ ਤਾਂ, ਜੇ ਨਹੀਂ ਤਾਂ ਹਸਪੀਟਲ ਜ਼ਰੂਰ ਲੈ ਕੇ ਜਾਓ।
ਸਾਹ?
ਹਾਂਜੀ, ਸਾਹ ਚੈੱਕ ਕਰੋ ਕਿ ਕੰਡੀਸ਼ਨ ਉਹਦੀ, ਸਾਹ ਕਿੰਨੇ ਕੁ ਲੈ ਰਿਹਾ, ਨਹੀਂ ਲੈ ਰਿਹਾ, ਉਹ ਚੈੱਕ, ਨਬਜ਼ ਚੈੱਕ ਕਰੋ ਹੈ ਜਾਂ ਨਹੀਂ ਹੈ, ਫਿਰ ਉਸੇ ਕੰਡੀਸ਼ਨ ਤੇ ਲੈ ਕੇ ਜਾਓ ਉਹਨੂੰ ਸਟੇ।
ਫਾਇਦਾ ਹੋਇਆ?
ਹਾਂਜੀ, ਬਹੁਤ ਫਾਇਦਾ ਹੋਇਆ ਸਰ, ਕਾਫੀ ਸਮਝ ਆਉਂਦੀ ਹੈ ਸਰ। ਹਾਂਜੀ, ਓਕੇ।
ਪੰਚਾਇਤ ਹੈ ਜੀ, ਸੜਕ ਸੁਰੱਖਿਆ ਹਫ਼ਤਾ ਜੀ। ਹਾਂਜੀ, ਬਹੁਤ ਅੱਛਾ ਲੱਗਿਆ ਜੀ। ਹਾਂਜੀ, ਇਹ ਤਾਂ ਮਤਲਬ ਲੱਗਣੇ ਚਾਹੀਦੇ ਜੀ ਇਹ ਕੈਂਪ। ਹਾਂਜੀ।
ਹੋਰ?
ਬਸ ਹੋਰ ਤਾਂ ਹੁਣ ਠੀਕ ਠਾਕ ਹੀ ਹੈ ਜੀ।
ਕੀ ਸਮਝ ਆਇਆ ਜੀ?
ਸਮਝ ਤਾਂ ਇਹੀ ਹੈ ਵੀ ਮਤਲਬ ਆਪਣਾ ਬਚਾਓ ਰੱਖੋ, ਦੂਜੇ ਦਾ ਵੀ ਬਚਾਓ ਰੱਖੋ, ਇਹੀ ਹੈ।